ਰੋਸ਼ਪੁਰ ਦੇ ਵਿੱਚ ਸ਼ੱਕੀ ਹਾਲਾਤਾਂ ਦੇ ਵਿੱਚ ਇੱਕ ਨਾਬਾਲਗ ਲੜਕੀ ਦੀ ਮੌਤ ਹੋਈ ਹੈ ਜੀਹਾਂ ਦੱਸਿਆ ਜਾ ਰਿਹਾ ਕਿ ਪੱਖੇ ਨਾਲ ਫਾਂਹ ਲਾ ਕੇ ਆਪਣੇ ਜੀਵਨ ਨਿਲਾਸ ਸਮਾਪਤ ਕੀਤੀ ਗਈ ਹੈ ਤਾਂ ਰੋਸ਼ਪੁਰ ਦੇ ਵਿੱਚ ਇੱਕ ਨਾਬਾਲਗ ਲੜਕੀ ਦੀ ਪੱਖੇ ਨਾਲ ਲਟਕੀ ਕੋਈ ਲਾਸ਼ ਮਰੇ ਦੇ ਸਬੰਧੀ ਜਾਣਕਾਰੀ ਦੇ ਲੜਕੀ ਦੇ ਪਿਤਾ ਨੇ ਦੱਸਿਆ ਕਿ ਉਹ ਘਰ ਤੋਂ ਬਾਹਰ ਕੰਮ ਤੇ ਲਈ ਗਏ ਹੋਏ ਸਨ ਤਾਂ ਉਹਨਾਂ ਨੂੰ ਬਾਅਦ ਵਿੱਚ ਪਤਾ ਲੱਗੇ ਕਿ ਉਹਨਾਂ ਦੀ ਲੜਕੀ ਦੀ ਮੌਤ ਹੋ ਚੁੱਕੀ ਹੈ ਜਦਕਿ ਉਹਨਾਂ ਘਰ ਆ ਕੇ ਦੇਖਿਆ ਤਾਂ ਲੜਕੀ ਦੀ ਲਾਸ਼ ਜਰੀ ਹੈ ਪੱਖੇ ਨਾਲ ਲੜਕੀ ਹੋਈ ਸੀ ਉਹਨਾਂ ਸ਼ੱਕ ਜਹਰ ਕਰਦਿਆ ਕਿ ਹੈ ਕਿ ਉਹਨਾਂ ਦੇ ਉੜੀ ਦਾ ਕਤਲ ਕੀਤਾ ਗਿਆ ਕਿਉਂਕਿ ਲੜਕਾ ਉਸ ਨੂੰ ਲਗਾਤਾਰ ਤੰਗ ਪਰੇਸ਼ਾਨ ਕਰ ਰਿਹਾ ਸੀ ਮੇਰੀ ਬੇਟੀ ਨਾਲ ਇਹ ਵਾਰਦਾਤ ਹੋਈ ਹੈ ਕਿ ਅਸੀਂ ਤਾਂ ਸਵੇਰੇ ਜਿਉ ਪੁੱਤਰ 9 ਵਜੇ ਤੜਕੇ ਘਰ ਕੰਮ ਤੇ ਆ ਰਿਹਾ ਸੀ ਮਿੰਟ ਮਦਦਰੀ ਕਰਦੇ ਤੇ ਅਸੀਂ ਤਾਂ ਕੰਮ ਤੇ ਸੀ ਉਸ ਤੋਂ ਬਾਅਦ ਸਾਨੂੰ ਇੱਥੋਂ 2:00 ਵਜੇ ਪਤਾ ਲੱਗਿਆ ਕਿ ਬਾਰੇ ਕੇ ਮਰਗ ਹੋ ਗਈ ਹੈ ਤੇ ਮੈਂ ਘਰ ਫੋਨ ਕੀਤਾ ਤੇ ਮੇਰੀ ਬੇਟੀ ਨਾਲ ਮੇਰੀ ਗੱਲ ਹੋਈ ਆ ਤੇ ਉਹਨੇ ਗੋ ਮੇਰੀ ਬੇਟੀ ਨੇ ਫੋਨ ਚੱਕਿਆ 2:30 ਵਜੇ ਤੇ ਮੈਂ ਕਿਹਾ ਆਪਦੀ ਮੰਮੀ ਨਾਲ ਗੱਲ ਕਰਾ ਫਿਰ ਉਹਨੇ ਮੈਂ ਆਪਦੀ ਮੰਮੀ ਨਾਲ ਗੱਲ ਕਰਾਈ ਤੇ ਫਿਰ ਉਸ ਤੋਂ ਬਾਅਦ ਮੈਨੂੰ ਕਿਹਾ ਤੂੰ ਬਾਹਰੇ ਕੇ ਚਲੀ ਜਾ ਇਹ ਉੱਤ ਸਾਡੇ ਪਿੰਡ ਦੀ ਇੱਕ ਹੈਗੀ ਆ ਪਿੰਡ ਚੰਦੋ ਚੰਦੋ ਨਾਂ ਦੀ ਬੀਬੀ ਉਹ ਇਹਨੂੰ ਲੈ ਕੇ ਆ ਗਈ ਨਾਲ ਤੇ ਉਹ ਇੱਥੇ ਇਧਰ ਨੂੰ ਬਸ ਐਵੇਂ ਟਾਈਮ ਵੇਸਟ ਕਰਦੀ ਫੇਰੀ ਬਰਬਾਦ ਕਰਦੀ ਫੇਰੀ ਮਤਲਬ ਇਹ ਉਹਨੂੰ ਵੀ ਮਤਲਬ ਵਿੱਚ ਪਤਾ ਸੀ ਯਾਨੀ ਕਿ ਕੀ ਵੀ ਇਹ ਕੱਟਣਾ ਤੇ ਆਪਣੀ ਉਹ ਮੁੰਡਿਆਂ ਨਾਲ ਗੱਲਬਾਤ ਤੇ ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਵਾਪਸ ਗਈ 7 ਵਜੇ ਤਾਂ ਅੱਗੋ ਜਾ ਕੇ ਇਹਨੇ ਵੇਖਿਆ ਇੱਕ ਮੁੰਡਾ ਸਾਡਾ ਜਿਹੜਾ ਬੇ ਹੁਣ ਸੇ ਮੰਝੇ ਤੇ ਪਿਆ ਉਹਦਾ ਦਰਵਾਜ਼ਾ ਬੰਦ ਸੀ ਤੇ ਇਹਨਾਂ ਦਾ ਖੁੱਲਾ ਸੀ ਤੇ ਇਹਨੇ ਜਦੋਂ ਵੇਖਿਆ ਤੇ ਇੱਕ ਪੈਰ ਅੰਦਰ ਰੱਖਿਆ ਨਹੀਂ ਤੇ ਇਹਨੇ ਵੇਖਿਆ ਉੱਪਰ ਲੱਗੀ ਪੱਖੇ ਨਾਲ ਲਟਕੀ ਹੋਈ ਸੀ ਤੇ ਉਸ ਤੋਂ ਬਾਅਦ ਇਹਨੇ ਚੀਕ ਨਹੀਂ ਲੱਗੀ ਤੇ ਜਿਹੜਾ ਪੱਖੇ ਦਾ ਸੋਚੇ ਉਹ ਹੋਣ ਸੀ ਕਿਉਂ ਚੱਲਦੇ ਪੱਖੇ ਤੇ ਤਾਂ ਵੇਖੋ ਕੋਈ ਵੀ ਬੰਦਾ ਚਲਦੇ ਪੱਖੇ ਤੇ ਕੋਈ ਵੀ ਨਹੀਂ ਫਾਇਆ ਲੈ ਸਕਦਾ ਚਲਦੇ ਪੱਖੇ ਤੇ ਕੋਈ ਵੀ ਮੈਨੂੰ ਬੰਨ ਕੇ ਵਿਖਾਵੇ ਉੱਤੇ ਵੀ ਆਪੇ ਫਾਇਆ ਲੈ ਜਾਂ ਬੰਨਿਆ ਜਾ ਸਕਦਾ ਤੇ ਉਹ ਚਲਦਾ ਪੱਖਾ ਫਿਰ ਉਸ ਤੋਂ ਬਾਅਦ ਇਹਨੇ ਜਦੋਂ ਠੀਕ ਨਿਕਲ ਗਈ ਫਿਰ ਇਹਨੇ ਇਹਨੇ ਕੱਲੀ ਕੋਲ ਤੁਰਿਆ ਨਹੀਂ ਫਿਰ ਸਾਡੇ ਗਵਾਂਢ ਦੇ ਭੱਜ ਕੇ ਆਇਆ ਉਹਦਾ ਨਾਮ ਸ਼ੋਕ ਸਿੰਘ ਪੁੱਤਰ ਕਸ਼ਮੀਰ ਸਿੰਘ ਦਾ ਤੇ ਉਹਨਾਂ ਨੇ ਇਹਨਾਂ ਨੇ ਆ ਕੇ ਤੋਦ ਦਤਰੀ ਨੇ ਰਸਾ ਵੜਿਆ ਉਸ ਤੋਂ ਬਾਅਦ ਇਹਨੇ ਸਾਨੂੰ ਫੋਨ ਕੀਤਾ ਜਦੋਂ ਅਸੀਂ ਘਰ ਪਹੁੰਚੇ ਤੇ ਉਹ ਵਿਜੇ-ਵਿਜੇ ਮੁੰਡਾ ਹੈਗਾ ਸਾਡੇ ਗਵਾਂਢ ਨਾਲ ਅੱਗੇ ਵੀ 5-7 ਵਾਰ ਜਾਂਦਾ ਹੈ ਉਹ ਸਾਡੇ ਘਰ ਵੱਲ ਪਹਿਲਾਂ ਵੀ ਗੁਰ ਮਾੜੀ ਨਿਗਾਹ ਰੱਖਦਾ ਸੀ ਕੁੜੀ ਨਾਲ ਬਲੈਕ ਮੈਨ ਕਰਦਾ ਸੀ ੱੱਕਾ ਕਰਦਾ ਸੀ ਤੇ ਇਸ ਕਰਣ ਮੇਰੀ ਕੁੜੀ ਦੀ ਮੌਤ ਹੋਈ ਏ ਇਹਨਾਂ ਨੇ ਮਾਰ ਕੇ ਹੀ ਉਹਨੂੰ ਕੁੜੀ ਨੂੰ ਟੱਗਿਆ ਮੈਨੂੰ ਪੱਕਾ ਦਾਵਾ ਹੈ ਜੀ ਮੈਨੂੰ ਪੱਕਾ ਯਕੀਨ ਹੈ ਕਿ ਇਹਨਾਂ ਨੇ ਮਾਰਿਆ ਹੈ ਇਸ ਮੁੰਡੇ ਨੇ ਮਾਰਿਆ ਤੇ ਇਸ ਬਾਰੇ ਕੇ ਦਾ ਜੀ ਹੋਰ ਵੀ ਨਾਲ ਕੀ ਕੋਈ ਹਾਂ ਤੇ ਉਹਦੇ ਨਾਲ ਕੋਈ ਇੱਕ ਦੋ ਮੁੰਡੇ ਹੋ ਰਹੇ ਹੁਣ ਉਹ ਕਰੋ ਜਦੋਂ ਇੱਥੇ ਉਹਨੂੰ ਪਤਾ ਚੱਲਿਆ ਵੀ ਮੇਰਾ ਨਾਂ ਆ ਗਿਆ ਹੈ ਉਹ ਆਉਣਾ ਇਥੋਂ ਕਰੋ ਨਿਕਲ ਗਿਆ ਹੈ ਤੇ ਪੁਲਿਸ ਨੂੰ ਦੀ ਮਗਲੇ ਵੀ ਅਸੀਂ ਪੁਲਿਸ ਨੂੰ ਕਿਹਾ ਸਾਨੂੰ ਅੱਜ ਸਾਨੂੰ ਇਨਸਾਫ ਚਾਹੀਦਾ ਪੁਲਿਸ ਉਹਨਾਂ ਨੂੰ ਜਾ ਹੁੰਦਾ ਕੋਈ ਹੋਰ ਰਿਸ਼ਤੇਦਾਰ ਜਾਂ ਕਿਸੇ ਨੂੰ ਅਡਰੈਸ ਕਰੇ ਫਿਰ ਆਪੇ ਮੁੰਡਾ ਪੇਸ਼ ਹੋਵੇ ਜੀ ਉਹ ਸੱਚਾ ਸੀ ਆਪਦੇ ਬੰਦੇ ਲੈ ਕੇ ਆਉਂਦਾ ਜੀ ਉਹਦੇ ਕੋਈ ਗਲਤੀ ਨਹੀਂ ਸੀ ਆਪ ਪੁਲਿਸ ਵਾਲੇ ਮਨੋਜ ਸਿੰਘ ਕਹਿ ਰਿਹਾ ਕਹਿੰਦਾ ਵੀ ਠੀਕ ਹੈ ਤੁਹਾਡੀ ਕੁੜੀ ਬਿਲਕੁਲ ਉਹਦੇ ਕੋਈ ਗਲਤੀ ਨਹੀਂ ਤੁਹਾਡੀ ਬਿਲਕੁਲ ਕੁੜੀ ਸਹੀ ਹੈ ਤੇ ਇਹੀ ਮੁੰਡਾ ਜਿਹੜਾ ਮੰਗ ਕੀ ਕਰਦੇ ਮੰਗੇ ਸਾਨੂੰ ਇਹੀ ਇਨਸਾਫ ਚਾਹੀਦਾ ਜੀ ਜਿਵੇਂ ਆਈ ਸਾਡੀ ਕੁੜੀ ਨੇ ਕੀਤਾ ਤੇ ਇਹਦੇ ਨਾਲ ਵੀ ਇਸ ਤਰ੍ਹਾਂ ਹੋਣੀ ਚਾਹੀਦੀ ਕਿ ਇਹਨੂੰ ਵੀ ਨਾ ਫਾਂਸੀ ਦੇ ਲਟਕਾਇਆ ਜਾਵੇ। ਸਾਸੀ ਪਿੰਡ ਗੱਟੀ ਰਾਜ ਜੋ ਕਿੱ데 ਰਹਿਣ ਵਾਲੇ। ਕੀ ਕਰਨਾ ਕੀ ਵਾਪੋ। ਹੰ ਘਟਨਾ ਵਾਪਰੀ ਜੀ ਮਟਾਈ ਕ وجہ ਇੱਥੇ ਬਾਹਰ ਇੱਕ ਮੇਰਾ ਗੋਦ ਮੁੱਥੇ ਗਈ ਚਲੀ ਸੀ। ਇੱਕ ਮੇਰਾ ਪੁੱਤਰ ਚਾਰ ਕਮਾਣੂ ਮੰਜੇ ਤੇ ਪਿਆ ਤੇ ਮੈਂ ਉਹਦੇ ਕੋਲ ਕੁੜੀ ਨੂੰ ਮਾ ਛੱਡ ਕੇ ਆਈ ਸੀ। ਤੇ ਜਦੋਂ ਮੈਂ ਜਾ ਕਰੇ ਵਾਪਸ ਗਈ ਸ਼ਾਮ ਨੂੰ 7 ਵਜੇ ਮੈਂ ਘਰ ਵਾਪਸ ਗਈ। ਤੇ ਜਿਹੜੇ ਅੰਦਰ ਮੇਰੇ ਮੁੰਡਾ ਪਿਆ ਗਾ ਉਹਦਾ ਵੀ ਬਾਹਰ ਲੱਗਾ ਪਿਆ ਸੀਗਾ ਤੇ ਜਿਹੜੇ ਅੰਦਰ ਮੇਰੀ ਕੁੜੀ ਦੇ ਆ ਵੀ ਮਾਰ ਕੇ ਕਿਸੇ ਨੇ ਅੰਦਰ ਟੰਗਿਆ ਹੈ ਕਤਲ ਦਾ ਕੇਸ ਪਾਇਆ ਹੈ ਕਿੱਥੇ ਟੰਗੀ ਚੀਜ਼ ਸੀ ਕਿਵੇਂ ਹਾਲਾਤ ਠੱਖੇ ਦੇ ਨਾਲ ਠੱਖੇ ਨਾਲ ਛੋਟੀ ਜਿਹੀ ਚੁੰਨੀ ਸੀ ਉਹਦੇ ਗਾਲਜ ਪਾਈਏ ਪੱਖੇ ਲ ਟੰਗੀ ਗਈ ਥੱਲੇ ਕੋਈ ਸਪੋਰਟ ਨਹੀਂ ਥੱਲੇ ਕੋਈ ਕੁਛ ਨਹੀਂ ਸੀ ਤੇ ਕੁੜੀ ਜਿਹੜੀ ਹੈ ਤੁਹਾਡੀ ਪੜ੍ਹਦੀ ਸੀਗੀ ਕਿੰਨੀ ਕਲਾਸ ਹਾਂਜੀ ਪੜ੍ਹਦੀ ਹੁਣ ਦਸਵੀਂ ਚ ਹੋਈ ਸੀ ਪਹਿਲਾਂ ਨੌਵੀਂ ਕਲਾਸ ਇਹ ਕੋਈ ਸ਼ੱਕ ਦਿੱਤੇ ਕਿ ਕਿਹੜੀ ਲੱਗਦਾ ਹੈ ਕਿ ਚਾਕੂ ਜੀ ਸਾਥ ਨੂੰ ਗਵਾਂਡੀਆਂ ਦੇ ਕਰੇ ਕੋ ਇੱਕ ਮੁੰਡਾ ਹੁੰਦਾ ਸੀਗਾ ਬਾਰੇ ਕੇ ਦਾ ਨਾ ਹੁੰਦਾ ਵਿਜੇ ਸਾਨੂੰ ਚਾਕਾ ਹੁੰਦਾ ਲੱਗਦਾ ਵੀ ਜੇ ਕੰਮ ਕੀਤਾ ਉਸ ਮੁੰਡੇ ਨੇ ਕੀਤਾ ਸਾਡੇ ਨਾਲ ਉਸ ਮੁੰਡੇ ਨੇ ਕਿਉਂ ਇਹ ਕੰਮ ਕਿਉਂ ਕੀਤਾ ਕਿ ਮੈਂ ਕਿਵੇਂ ਲੱਗੇ ਤੁਹਾਨੂੰ ਕਿਵੇਂ ਸ਼ੱਕ ਆ ਪਹਿਲਾਂ ਕੁੜੀ ਨਾ ਫੋਨ ਕਰਦਾ ਸਾਡੀ ਕੁੜੀ ਨੂੰ ਫੋਨ ਚੱਕਿਆ ਨਹੀਂ ਹੁੰਦਾ ਉਹ ਗੁੱਸੇ ਚ ਆ ਕੇ ਸਾਡੇ ਘਰੇ ਆ ਕੇ ਮੇਰੀ ਕੁੜੀ ਮਾਰ ਕੇ ਸੁੱਟ ਤਿੰਨ ਵਾਰੀ ਆਈ ਇਹ ਮੁੰਡੇ ਮੈਸ ਕਰਨਾ ਜੀ ਮੇਰੀ ਕੁੜੀ ਨੇ ਫੋਨ ਨਹੀਂ ਚੱਕਿਆ ਪਰ ਉਹ ਉਹਦੇ ਚ ਆ ਕੇ ਮੇਰੀ ਕੁੜੀ ਨੂੰ ਅੰਦਰ ਖਾਣੇ ਆ ਕੇ ਮਾਰ ਕੇ ਤੇ ਟਾਂਕੇ ਚਲੇਗਾ। ਕਰੇ ਕੋਈ ਹੋਰ ਨਹੀਂ ਸੀ। ਉਹਦੇ ਨਾਲ ਹੋਰ ਵੀ ਹੋਰ ਸੀ, ਹੋਰ ਵੀ ਮੁੰਡੇ। ਕੀ ਮੰਗ ਕਰਦੇ? ਮੈਂ ਸਾਨੂੰ ਮਾ ਸੰਤੋਜੀਨ ਸਾਹਿਬ ਮਿਲਣਾ ਚਾਹੀਦਾ ਹੈ। ਹੋਏ ਗਰੀਬ ਬੜੀ। ਸੁਣੋ ਸਾ ਆਪਣਾ, ਇਹ ਤੇ ਸਾਡਾ ਸਾਡੀ ਕੁੜੀ ਤਾਂ ਮੋਲ ਪੈਣਾ ਚਾਹੀਦਾ। ਆ ਮੇਰੀ ਬੇਹੰਤੀ ਹੈ ਜੀ। ਤੇਰੇ ਤੇ ਨਹੀਂ ਬੱਚੇ ਸੀ ਇੱਕ ਮੇਰਾ ਮੰਜੇ ਤੇ ਪਿਆ ਮੇਰਾ ਕੁੜੀ ਤੇ ਮੁੰਡਾ ਤਿਰਦੇ ਸੀ ਇੱਕ ਤਾਂ ਮੇਰੀ ਇੱਕ ਚਨੇ ਦਸ਼ਮਣ ਹੀ ਕਾਲੀ ਮਾਰ ਕੇ ਸੈਟ ਤਾਂ ਇੱਕ ਮੇਰਾ ਪੁੱਤਰ ਮੰਜੇ ਤੇ ਪਿਆ ਇੱਕ ਮੇਰੇ ਕੋਲੇ ਰਹਿ ਗਿਆ ਇਸ ਗੱਲ ਦਾ ਮੈਨੂੰ ਸਾਬਿਰਣਾ ਚਾਹੀਦਾ ਜੀ ਮੇਰੀ 15 ਸਾਲ ਦੀ ਕੰਨੇ ਆ ਮੇਰੀ ਬੇਟੀ 15 ਸਾਲ ਦੀ ਮਾਰ ਕੇ ਤੇ ਪੱਕੇ ਨਾਲ ਲਟਕਾਈ ਗਈ ਹੈ। ਥਨੇ ਕੋਈ ਸਪੋਰਟ ਨਹੀਂ ਥੰਦੇ ਕੋਸ਼ ਨਹੀਂ ਹੈਗਾ ਸੀ ਮੇਰੀ ਗੁੱਡੀ ਤੇ ਪੈਰਾਂ ਥੱਲੇ ਬੈਟ ਦੇ ਨਾਲ ਪੈਰ ਲੱਗੇ ਖੜੇ ਸੀ। ਉਧਰ ਦੂਜੇ ਪਾਸੇ লাশ ਨੂੰ ਪੋਸਟਮਾਰਟਮ ਤੇ ਇਥੇ ਵਾਲ ਹਸਪਤਾਲ ਲੈ ਜਾਂਦਾ ਗਿਆ ਪਰ ਦੱਸਿਆ ਜਾ ਰਿਹਾ ਹੈ ਕਿ ਹਾਲਾਤ ਨਾਜ਼ੁਕ ਹੋਣ ਦੇ ਚਲਦਿਆਂ ਉਸ ਨੂੰ ਪਹਿਲਾਂ ਅਫਰੀਦ ਕੋਟ ਰੈਫਰ ਕਰ ਦਿੱਤਾ ਗਿਆ ਸੀ। ਕੱਲ ਸਾਡੇ ਕੋਲ ਰਾਤ ਇੱਕ ਡੈੱਡ ਬੋਡੀ ਆਈ ਹੈ ਸੁਨੀਤਾ ਰਾਣੀ ਪੁੱਤਰੀ ਗੁਰਦੀਪ ਸਿੰਘ ਪਿੰਡ ਗੱਟੀ ਰੱਜੋਕੇ ਤੋਂ ਤੇ ਅੱਜ ਸੀ ਉਹਦਾ ਪੋਸਟਮਾਰਟਮ ਵਾਸਤੇ ਸਾਡੇ ਕੋਲੇ ਪੁਲਿਸ ਮੁਲਾਜ਼ਮ ਲੈ ਕੇ ਆਏ ਸੀਗੇ ਪਰ ਅਕੋਰਡਿੰਗ ਟੂ ਹਾਈ ਕੋਰਟ ਵੱਲੋਂ ਸਾਨੂੰ ਇਹ ਚਿੱਠੀ ਹੈਗੀ ਹੈ ਕਿ ਜੋ ਕੇਸ ਇਹੋ ਏਦਾਂ ਦੇ ਹੁੰਦੇ ਆ ਜਿਦੇ ਵਿੱਚ ਸੈਕਸ਼ੂਅਲ ਅਸੌਲਟ ਵੀ ਆਉਂਦਾ ਮਰਡਰ ਦੇ ਕੇਸ ਵੀ ਹੈਗੇ ਆ ਜਾਂ ਹੈਂਗਿੰਗ ਦਾ ਸਾਨੂੰ ਪਤਾ ਨਹੀਂ ਲੱਗਦਾ ਕਿ ਸਟਰਾਂਗੂਲੇਸ਼ਨ ਹੈ ਕਿ ਹੈਂਗਿੰਗ ਹੈ ਤਾਂ ਅਸੀਂ ਇਹੋ ਜੇ ਕੇਸ ਫਿਰ ਫੋਰੈਂਸਿਕ ਐਕਸਪਰਟ opinion ਫਰੀਦਕੋਟ ਮੈਡੀਕਲ ਕਾਲਜ ਰੈਫਰ ਕਰਦੇ ਹੈਗੇ ਇਸ ਕਰਕੇ ਮੈਂ ਇਹ ਕੇਸ ਅੱਜ ਬੋਰਡ ਆਫ ਡਾਕਟਰ ਸਾਰਿਆਂ ਦੀ ਪ੍ਰੈਜ਼ੈਂਸ ਦੇ ਵਿੱਚ ਇਹ ਕੇਸ ਨੂੰ ਮੈਂ ਰੈਫਰ ਕੀਤਾ ਆ ਬ੍ਰੌਡ ਡੈਸੀ ਨਾਮ ਡਾਕਟਰ ਅਗਿਆਪਾਲ